ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਖੇਮੂਆਣਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਠਿੰਡਾ ਹੀ ਪੈਂਦੀ ਹੈ ਬਾਈ ਨੂੰ। ਅੱਜ ਆਪਾਂ ਬਾਈ ਦੇ ਘਰੋਂ ਦੂਜੀ ਵਾਰ ਲੈ ਕੇ ਆਏ ਆ ਵੀਡੀਓ। ਪਹਿਲਾਂ ਆਪਾਂ ਝੋਟੀਆਂ ਦੀ ਵੀਡੀਓ ਪਾਈ ਸੀ, ਪੁੱਛਾਂਗੇ ਬਾਈ ਤੋਂ ਵੀ ਕਿਵੇਂ ਰਿਹਾ ਰਿਸਪੌਂਸ। ਤੇ ਅੱਜ ਦੀ ਵੀਡੀਓ 'ਚ ਬਾਈ ਕੋਲੇ ਚਾਰ ਨਗੀਨੇ ਆ, ਬਹੁਤ ਟੌਪ ਦੀਆਂ ਵੱਛੀਆਂ ਚਾਰੇ। ਚਾਰਾਂ ਬਾਰੇ ਆਪਾਂ ਬਾਈ ਦੇ ਨਾਲ ਕਰਾਂਗੇ ਗੱਲਬਾਤ, ਲਵਾਂਗੇ ਆਪਾਂ ਬਾਈ ਤੋਂ ਡਿਟੇਲ ਇਹਨਾਂ ਦੀ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿਹੜੇ ਵੀਰ ਆਪਾਂ ਨੂੰ ਫੇਸਬੁੱਕ ਪੇਜ ਤੇ ਦੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ, ਲੈਂਦੇ ਹਾਂ ਜਾਣਕਾਰੀ ਬਾਈ ਤੋਂ। ਹਾਂਜੀ, ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਹੋਰ ਠੀਕ ਹੈ ਜੀ?
ਹਾਂ, ਚੜ੍ਹਦੀ ਕਲਾ ਜੀ।
ਬਾਈ ਜੀ, ਆਪਣਾ ਐਡਰੈਸ ਦੱਸੋ ਜੀ, ਨਾਂ ਤੇ।
ਮੇਰਾ ਨਾਮ ਜੀ ਗੁਰਮੇਲ ਸਿੰਘ, ਪਿੰਡ ਖੇਮੂਆਣਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਠਿੰਡਾ।
ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
7652803937।
ਠੀਕ ਹੈ, ਬਾਈ ਦਾ ਵਪਾਰ ਦਾ ਕੰਮ ਹੈ ਨਾ ਬਾਈ?
ਵਪਾਰ ਦਾ ਬਈ, ਲੈਣ ਦੇਣ ਕਰਦੇ ਆ ਬਾਈ।
ਤੇ ਬਾਈ ਆਪਾਂ ਪਹਿਲਾਂ ਦੋ ਚਾਰ ਦਿਨ ਹੋ ਗਏ ਵੀਡੀਓ ਪਾਈ ਸੀ, ਵਧੀਆ ਰਿਹਾ ਰਿਸਪੌਂਸ?
ਹਾਂਜੀ ਹਾਂਜੀ ਹਾਂਜੀ, ਵਧੀਆ ਰਿਸਪੌਂਸ ਰਿਹਾ ਜੀ।
ਬੈਗੀਆਂ ਵਧੀਆ ਬੱਚ।
ਬੈਗੀਆਂ ਜੀ ਨਾ, ਉਹ 12 ਮਿੰਟਾਂ ਜੀ ਬੈਗੀਆਂ ਸੀ ਬਾਈ।
ਠੀਕ, ਅੱਛਾ ਜੀ, ਚਲੋ ਠੀਕ ਹੈ।
ਹਾਂਜੀ,
ਤੇ ਅੱਜ ਦੀ ਬਾਈ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ?
ਆਪਾਂ ਜੀ ਚਾਰ ਆਪਣੇ ਕੋਲੇ ਵੱਛੀਆਂ, ਚਾਰੇ ਹੀ ਮੂੰਹੋਂ ਖੀਰੀਆਂ, ਤਿੰਨ ਡੱਬੀਆਂ, ਇੱਕ ਕਾਲੀ ਆ ਉਹਦੇ।
ਠੀਕ ਹੈ, ਚਾਰ ਹੀ ਖੀਰੀਆਂ। ਠੀਕ ਹੈ। ਤੇ ਬਾਈ ਜਿਹੜੀ ਆਹ ਪਹਿਲੇ ਨੰਬਰ ਤੇ ਵੱਛੀ ਦਿੰਦੀ ਹੈ, ਕਾਲੇ ਰੰਗ 'ਚ ਥੋੜੀ ਜ਼ਿਆਦਾ ਪੈਂਦੀ ਆ, ਸਾਰੀਆਂ ਵੱਛੀਆਂ 'ਚ ਉੱਚਾ ਲੰਮਾ ਕੱਦ ਆ ਤੇ ਵੇਲ ਵੂਲ ਬਹੁਤ ਸੋਹਣੀ ਆ।
ਹਾਂਜੀ
ਕਿੰਨੀ ਉਮਰ ਹੈ ਇਹਦੀ?
ਬਾਈ, ਇਹ ਵੱਛੀ ਹੈ ਜਿਹੜੀ, ਇਹ ਵੱਛੀ 10 ਮਹੀਨਿਆਂ ਦੀ ਆ, 10 ਮਹੀਨਿਆਂ ਦੀ ਉਮਰ ਹੈ।
ਹਾਂਜੀ, 10 ਮਹੀਨਿਆਂ ਦੀ ਉਮਰ ਆ। ਠੀਕ ਹੈ, ਤੇ ਮੂੰਹੋਂ ਖੀਰੀ ਆ।
ਮੂੰਹੋਂ ਖੀਰੀ ਆ ਬਾਈ ਮੂੰਹੋਂ।
ਦੇਖੋ ਜੀ, ਫੇਸ ਕੁਆਲਿਟੀ ਦੇਖੋ ਮਿੱਤਰੋ, ਬਹੁਤ ਸੋਹਣੀ ਟੌਪ ਦੀ ਵੈੜ ਬਣੂਗੀ, ਬਹੁਤ ਚੰਗੀ ਗਾਂ ਤਿਆਰ ਹੋਣਾ ਨੇ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਤੇ ਜੇ ਆਪਾਂ ਵੇਲ ਵੂਲ ਦੀ ਗੱਲ ਕਰੀਏ ਤਾਂ ਬੱਸ ਵਾਂਗੂ ਲੰਬੀ ਆ। ਤੇ ਸੀਮਨ ਲੈਣ ਦੇ ਕਾਬਲ ਆ ਬਾਈ, ਕੋਈ ਟੀਕਾ ਟੂਕਾ ਭਰਿਆ ਕੋਈ ਪਤਾ?
ਨਹੀਂ ਬਾਈ, ਹਜੇ ਭਰਾਇਆ ਨਹੀਂ।
ਠੀਕ ਹੈ, ਛੋਟੀ ਉਮਰ ਦੀ ਹੈ ਨਾ, ਉਹ ਕੱਦ ਕਾਠ ਪੂਰਾ ਡਬਲ ਆ।
ਹਾਂ, ਬਸ ਮਹੀਨੇ ਇੱਕ ਮਹੀਨੇ ਦੇ ਵਿੱਚ ਇਹ ਟੀਕਾ ਲੈਣ ਵਾਲੀ ਆ ਬੱਚੀ।
ਠੀਕ ਹੈ, ਹਾਂ ਬਾਈ ਦੀ ਗੱਲ ਜਮਾਂ ਸਹੀ ਆ। ਬਾਈ ਕਹਿੰਦਾ ਵੀ ਇੱਕ ਮਹੀਨਾ ਚੰਗੀ ਸਮਝੇ, ਇੱਕ ਗੱਟਾ ਫੀਡ ਦਾ ਇਹਨੂੰ ਚਾਰ ਦੇ ਚਾਰ ਦਿਨ ਹੀ ਸੀਮਨ ਲੈ ਲੈਣਾ। ਤੇ ਬਾਈ ਆਪਾਂ ਖੋਲ ਕੇ ਤੋਰਾ ਵਿਖਾਈਏ ਇਹਦਾ।
ਹਾਂਜੀ ਹਾਂਜੀ
ਤੇ ਕੋਈ ਸੀਮਨ ਬਾਰੇ ਜਾਣਕਾਰੀ ਹੈ ਬਾਈ, ਕਿਹੜੇ ਸੀਮਨ ਦੀ ਹੈ ਇਹ ਆਪ?
ਬਾਈ ਜੀ, ਗੱਲ ਤੁਹਾਨੂੰ ਆਪਾਂ ਸਪਸ਼ਟ ਦੱਸਦੇ ਆ, ਕੋਈ ਝੂਠ ਨਹੀਂ ਮਾਰਨਾ।
ਹਾਂਜੀ ਹਾਂਜੀ,
ਤੁਸੀਂ ਐਂ ਵੇਖੋ ਬਾਈ, 5000 ਦਾ ਸੀਮਨ ਭਰਾ ਕੇ ਆਪਾਂ ਨੂੰ ਕੋਈ 20,000 ਦੀ ਵੱਛੀ ਦੇ ਦੂ ਬਾਈ?
ਸਹੀ ਗੱਲ ਹੈ, ਸਹੀ ਗੱਲ ਆ, ਬਾਈ ਦੀ ਗੱਲ ਸਹੀ ਆ ਵੀ ਐਵੇਂ ਕਹਿਣ ਨੂੰ ਕੁਛ ਮਰਜ਼ੀ ਕਹਿ ਦੋ ਹਨਾ।
ਕੋਈ ਝੂਠ ਨਹੀਂ ਕੋਸ ਆਖੀ ਚੱਲੇ ਕਹਿ, ਆਪਾਂ ਤਾਂ ਬਾਈ ਆਪਦੀ ਨਿਗਾਹ ਨਾਲ ਵੇਖ ਪਰਖ ਨਾਲ ਲੈਂਦੇ ਆ।
ਸਹੀ ਗੱਲ ਆ, ਨਿਗਾਹ ਨਾਲ ਸਹੀ ਗੱਲ ਆ,
ਹੁਣ ਸਿਮਣਾ ਦੇ ਵੀ 5-5000 ਰੁਪਿਆ, ਚਲੋ ਆਪਾਂ ਕਿਸੇ ਦੇ ਖਿਲਾਫ ਨਹੀਂ ਬੋਲਦੇ, ਕੋਈ ਜਿਹੜਾ ਕੁਛ ਮਰਜ਼ੀ ਦੱਸੇ।
ਜਮਾਂ ਜਾਇਜ਼ ਗੱਲ ਆ ਬਾਈ ਦੀ। ਹਾਂ ਸਹੀ ਗੱਲ। ਚਲੋ ਸ਼ਾਬਾਸ਼ ਹੈ ਜਿਹੜਾ ਕੋਈ ਕੰਮ ਕਰਦਾ ਬਰੀਡ ਤੇ, ਵਧੀਆ ਚੰਗੀ ਗੱਲ ਆ ਵੀ, ਪਰ ਐਂ ਵੀ ਹਰੇਕ ਦੇ ਵੱਸ ਦੀ ਗੱਲ ਨਹੀਂ ਹੋ ਜਾਂਦੀ।
ਹਾਂ, ਆ ਬਰੀਡ ਤੇ ਕਰਦਾ ਚੰਗੀ ਗੱਲ ਆ। ਹਾਂ ਨਹੀਂ ਬਾਈ, ਮੈਂ ਤਾਂ ਸਿੱਧੇ ਜਾਂਦਾ ਵੀ 5000 ਦਾ ਟੀਕਾ ਭਰਾ ਕੇ 20,000 ਦੀ ਵੱਛੀ ਆਪਾਂ ਨੂੰ ਕੌਣ ਦੇ ਦੂ?
ਹਾਂ ਹਾਂਜੀ, ਕੌਣ ਦਿੰਦਾ? ਸਹੀ ਗੱਲ ਆ, ਬਾਈ ਦੀ ਗੱਲ ਜਮਾਂ ਜਾਇਜ਼ ਆ ਵੀ ਬਾਈ ਕਹਿੰਦਾ ਆਪਾਂ ਆਪਦੀ ਪਰਖ ਨਾਲ ਲਈ ਆ, ਤੇ ਜਿਹੜੇ ਵੀ ਭਰਾ ਨੇ ਲੈਣੀ ਉਹ ਆਪਦੀ ਨਿਗਾਹ ਨਾਲ ਆਪਦੀ ਦੇਖ ਪਰਖ ਕੇ ਲਵੇ।
ਆਪਾਂ ਆਪਦੀ ਪਰਖ ਨਾਲ ਲਈ ਆ ਬਾਈ। ਆ ਇੱਕ
ਦੇਖੋ ਜੀ, ਫੇਸ ਕੁਆਲਿਟੀ ਦੇਖੋ, 10 ਮਹੀਨੇ ਉਮਰ ਆ ਤੇ ਦੰਦੋਂ ਹਜੇ ਖੀਰੀ ਆ, ਤੇ ਬਾਈ ਦੇ ਮੋਢੇ ਤੱਕ ਆਉਂਦੀ ਆ ਮਿੱਤਰੋ। ਦੇਖੋ ਕੱਦ ਕਾਠ ਤੇ ਵੇਲ ਦੀ ਆਪਾਂ ਗੱਲ ਕਰੀਏ, ਐ ਘੋੜੀ ਵਰਗੀ ਆ, ਨੁਗਰੀ ਵਿਸ਼ੇਰੀ ਵਰਗੀ ਆ ਬਾਈ, ਕੋਈ ਤੋਰੇ ਤਾਰੇ ਦੀ ਓਕੇ ਦੀ ਰਿਪੋਰਟ ਹੈ।
ਪੂਰਾ ਤੋਰਾ ਤਾਰਾ ਬਾਈ ਪੂਰਾ ਓਕੇ ਆ ਪੂਰੇ। ਹਾਂ, ਪੈਰ ਪੂਰ
ਤੇ ਚਾਰ ਹੀ ਥਣ, ਫੋਟ ਸ਼ੰਗ ਭੋਰਾ ਨਹੀਂ, ਬਹੁਤ ਸੋਹਣੇ ਥਣ ਦੀਆਂ ਮੋਟੇ ਮੋਟੇ। ਤੇ ਪਿੱਠ ਪੁੜਾਂ ਦੀ ਬਣਾਵਟ ਦੇਖੋ, ਪੂਰੀਆਂ ਵੱਡੀਆਂ ਵਹਿੜਾਂ ਦੇ ਵਿੱਚ ਪੈਂਦੀ ਆ। ਪਰ ਉਮਰ ਬਾਈ ਕਹਿੰਦਾ ਵੀ ਹਜੇ 10 ਮਹੀਨੇ ਆ, ਮਹੀਨੇ ਡੇਢ ਮਹੀਨੇ ਤੱਕ ਇਹਨੇ ਸੀਮਨ ਲੈ ਲੈਣਾ। ਬਾਈ ਆਪਾਂ ਦੰਦ ਵਿਖਾ ਦਈਏ, ਕਈ ਵਾਰੀ ਕੋਈ ਦੂਰੋਂ ਨੇੜਿਓਂ ਕੋਈ ਭਰਾ ਆਉਂਦਾ।
ਬਾਈ ਜਦੋਂ ਆਪਾਂ ਤੁਹਾਨੂੰ ਦੱਸਤਾ।
ਹਾਂਜੀ।
ਮੂੰਹੋਂ ਖੀਰ ਗਈ ਆ, ਕੱਚੀ ਖੀਰੀ ਦਾ ਕੱਚੀ ਖੀਰ ਕੋਈ।
ਠੀਕ ਹੈ, ਠੀਕ ਹੈ, ਜਮਾ ਸਹੀ ਹੈ ਗੱਲ, ਜਾਇਜ਼ ਬਾਈ ਦੀ। ਬਾਈ ਗੁਰਸਿੱਖ ਬੰਦਾ, ਬਾਈ ਕਹਿੰਦਾ ਵੀ ਜਿਹੜੀ ਗੱਲ ਆਪਾਂ ਕਹਿਤੀ ਗੱਲ ਉਹੀ ਨਿਕਲੂਗੀ ਇੱਥੇ ਆਏ ਤੋਂ ਵੀ ਕੋਈ ਵੀ ਭਰਾ ਦੂਰ ਨੇੜੇ ਆਉਂਦਾ। ਚਾਰੇ ਵੱਛੀਆਂ ਬਾਈ ਕਹਿੰਦਾ ਖੀਰੀਆਂ ਤੇ ਖੀਰੀਆਂ ਹੀ ਕਹਿਣਗੀਆਂ ਆਪਾਂ ਕੋਈ ਦੋਂਦੀ ਵੱਛੀ ਨੂੰ ਖੀਰੀ ਨਹੀਂ ਬਣਾਉਣਾ, ਕੋਈ ਚੌਗੀ ਨੂੰ ਖੀਰੀ ਨਹੀਂ ਬਣਾਉਣਾ। ਬਾਈ ਜਿਹੜਾ 2 ਨੰਬਰ ਤੇ ਬੱਚਾ ਦੀਂਦਾ, ਇਹਦੀ ਉਮਰ ਕਿੰਨੀ ਹੈ?
6-7 ਮਹੀਨਿਆਂ ਦਾ ਬੱਚਾ ਹੈਗਾ।
6-7 ਮਹੀਨੇ। ਇੱਕ ਤੁਹਾਡੀ ਗੱਲ ਚੋਂ ਗੱਲ ਆ ਬਾਈ, ਜੇ ਆਪਾਂ ਜਿਹੜੇ ਆਪਾਂ ਰੇਟ ਆ ਇਹਨਾਂ ਦੇ ਪਹਿਲੇ ਨੰਬਰ ਵਾਲੀ ਵੱਛੀ ਦਾ ਕੀ ਰਿਹਾ ਨਹੀਂ, ਚਾਰਾਂ ਦਾ ਇਕੱਠਿਆਂ ਦਾ ਕਰਨਾ?
10 ਇਕੱਠੇ ਹੀ ਦੱਸ ਦਿੰਦੇ।
ਮਗਰੋਂ ਦੱਸ ਦਾਂਗੇ ਇਕੱਠਿਆਂ ਦਾ, ਹੈਨਾ। ਆਪਾਂ ਵੀਡੀਓ ਆਪਣੀ ਸਾਰੀ ਐਂਡ ਤੱਕ ਦੇਖੋ ਤੇ ਬਾਈ ਕਹਿੰਦਾ ਆਪਾਂ ਰੇਟ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਬਾਈ ਕਿੰਨੀ ਉਮਰ ਹੈ ਇਹਦੀ, ਜਿਹੜੇ 2 ਨੰਬਰ ਤੇ ਵੱਛੀ, ਇਹਦੀ ਕਿੰਨੀ ਉਮਰ ਆ? ਬਾਹਰ ਕੱਢ ਲਿਆ।
ਬਾਹਰ ਆ ਜਾ।
ਬਹੁਤ ਸੋਹਣੀ ਰੰਗ ਪ੍ਰਿੰਟ ਦੀ ਵੱਛੀ ਹੈ, ਕਬੂਤਰੀ ਵਰਗਾ ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਹੈ, ਫੇਸ ਕੁਆਲਿਟੀ ਬਹੁਤ ਸੋਹਣਾ। 7 ਮਹੀਨੇ ਬਾਈ ਕਹਿੰਦਾ ਉਮਰ ਆ। ਤੇ ਜੇ ਆਪਾਂ ਰੰਗ ਪ੍ਰਿੰਟ ਦੀ ਗੱਲ ਕਰੀਏ, ਬਹੁਤ ਸੋਹਣਾ, ਵਧੀਆ ਖੁੱਲੇ ਹੱਡ ਪੈਰਾਂ ਦੀ ਆ ਤੇ ਚਾਰ ਹੀ ਥਣ ਆ, ਫੋਰ ਸ਼ੰਗ ਭੋਰਾ ਨਹੀਂ, ਗੁਲਾਬੀ ਥਣ ਆ, ਸਹੀ ਗੱਲ ਆ ਜੀ।
ਗੁਲਾਬੀ। ਦੇਖੋ, ਚਾਰੇ ਥਣ ਗੁਲਾਬੀ ਆ।
ਦੇਖੋ, ਚਾਰੇ ਥਣਾਂ 'ਚ ਪੂਰਾ ਗੈਪ ਆ, ਅੱਡੋ ਅੱਡੀ ਬਿੱਥੀ ਤੇ ਲੱਗੇ ਵੇ, ਝੋਲੀ ਬਹੁਤ ਸੋਹਣੀ ਤਿਆਰ ਕਰੂਗੀ, ਚੰਗੀ ਵਹਿੜ ਬਣੂਗੀ।
ਪੂਰੀ ਝੋਲੀ ਵਾਲੀ
ਤੇ ਬਰੀਕੀਆਂ ਬਹੁਤ ਆ ਵੱਛੀ 'ਚ, ਹੈ ਨਾ ਬਾਈ? ਪਤਲੇ ਪਿੰਡੇ ਦੀ ਆ, ਫੇਸ ਕੁਆਲਿਟੀ ਬਹੁਤ ਸੋਹਣਾ, ਕਬੂਤਰੀ ਵਰਗੇ ਕੰਨ ਆ, ਸਹੇ ਵਾਂਗੂ ਖੜੇ ਕਰ ਲੈਂਦੀ ਕੰਨ।
ਬਹੁਤ ਚੰਗੀ।
ਚੰਗੀ ਜਾਤ ਬਰੀਡ ਦੀ ਵੱਛੀ ਆ। ਅੱਜ ਬਹੁਤ ਭਰਾਵਾਂ ਦੇ ਆਪਾਂ ਨੂੰ ਫੋਨ ਆਉਂਦੇ ਆ ਵੀ ਸਾਨੂੰ ਕੋਈ ਵੱਛੀਆਂ ਲੈ ਕੇ ਦਿਓ ਕੋਈ ਪਾਲਣ ਵਾਲੀਆਂ, ਤੇ ਅੱਜ ਆਪਾਂ ਤੁਹਾਡੀ ਫਰਮਾਇਸ਼ ਤੇ ਡਿਮਾਂਡ ਦੇ ਸਦਕਾ ਆਪਾਂ ਚਾਰ ਵੱਛੀਆਂ ਦੀ ਵੀਡੀਓ ਲੈ ਕੇ ਆਏ ਆ। ਤੇ ਜਿਹੜੀ ਬਾਈ 3 ਨੰਬਰ ਤੇ ਵੱਛੀ ਦੀਂਹਦੀ ਆ ਚਿੱਟੀ ਕਬੂਤਰੀ ਵਰਗੀ, ਇਹ ਵੀ ਕੱਢ ਲਿਆ ਬਾਹਰ, ਇਹਦੀ ਕੀ ਡਿਟੇਲ ਆ ਦੱਸੀ ਕਰਾਂ ਦੀ।
ਇਹਦਾ ਬਾਈ ਵੀਡੀਓ ਜਿਹੜੇ ਹੁਣ ਬਾਈ ਵੇਖਣਗੇ, ਆਪ ਹੀ ਦੱਸਣਗੇ ਬਾਈ।
ਸਹੀ ਗੱਲ ਆ ਬਾਈ। ਦੇਖੋ ਜੀ।
ਚੀਜ਼ ਆ।
ਕਿੰਨੀ ਉਮਰ ਆ ਬਾਈ ਇਹਦੀ?
ਇਹ ਬਾਈ 8-9 ਮਹੀਨਿਆਂ ਦੀ ਵੱਛੀ ਆ।
ਠੀਕ ਆ, ਬਾਈ ਕਹਿੰਦਾ ਵੀ ਅੰਦਾਜ਼ਾ 8-9 ਮਹੀਨਿਆਂ ਦੀ ਉਮਰ ਆ, ਖੀਰੀਆਂ ਹੀ ਆ। ਬਾਕੀ ਲੂਈ ਦੱਸ ਦਿੰਦੀ ਆ ਬਾਈ, ਦੁੱਧ ਵਾਲੀ ਲੂਈ ਆ, ਕੋਈ ਐ ਨਹੀਂ ਕੋਈ ਉਹ ਪਕਰੋੜ ਨਹੀਂ। ਤੇ ਫੇਸ ਕੁਆਲਿਟੀ ਦੇਖੋ, ਜਾਤ ਪਾਤ ਬਹੁਤ ਆ ਵੱਛੀ ਦੀ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਤੇ ਰੰਗ ਪ੍ਰਿੰਟ ਆਪਾਂ ਗੱਲ ਕਰੀਏ, ਆਹ ਰੰਗ ਤਾਂ ਥੋੜਾ ਵਾਈਟ ਕਲਰ ਦਾ ਜ਼ਿਆਦਾ ਡਿਮਾਂਡ 'ਚ ਰਹਿੰਦਾ, ਘੋੜੀ ਵਰਗੀ ਦੀਂਹਦੀ ਐ, ਚਿੱਟੀ ਚਿੱਟੀ ਪਈ ਆ ਬਾਈ। ਫਾਰਮ ਦੀ ਵੱਛੀ ਆ ਬਾਈ ਕਹਿੰਦਾ। ਬਾਈ ਇਹ ਚਾਰੇ ਨਗ ਫਿਰ ਇੱਕੋ ਘਰੋਂ ਖਰੀਦੇ ਆ?
ਬਾਈ ਇੱਕੋ ਘਰ ਨਹੀਂ ਆ, ਦੋ ਫਾਰਮ ਵਾਲੀਆਂ ਵੱਛੀਆਂ।
ਠੀਕ ਹੈ।
ਦੋ ਆ ਘਰਾਂ ਚੋਂ ਲਈਆਂ।
ਠੀਕ ਹੈ, ਚੱਲ ਬਾਈ ਲੈ। ਬਾਈ ਕਹਿੰਦਾ 8-9 ਮਹੀਨੇ ਉਮਰ ਆ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਚੰਗੀ ਜਾਤ ਪਾਤ ਹੈ ਤੇ ਚਾਰ ਹੀ ਥਣ ਆ, ਮੋਟੇ ਮੋਟੇ ਬੇਰਾਂ ਵਰਗੇ, ਪੂਰੇ ਬਿੱਥੀ ਤੇ ਥਣ ਲੱਗੇ ਵੇ ਆ। ਲੈ ਚੱਲ ਬਾਈ।
ਬਹੁਤ ਹੀ ਠੰਡੀ ਸੀਲ ਆ ਬਾਈ।
ਸੀਮਨ ਲੈਣ ਦੇ ਕਾਬਲ ਹੀ ਆ ਤਕਰੀਬਨ ਤਿੰਨ ਵੱਛੀਆਂ, ਹਨਾ ਬਾਈ?
ਇਹ ਤਿੰਨੇ ਵੱਛੀਆਂ ਸੀਮਨ।
ਹਾਂ, ਕੋਈ ਵੀ ਭਰਾ ਮੰਨ ਕੇ ਚੱਲੋ ਲੈ ਕੇ ਜਾਂਦਾ, ਕੋਈ ਪਾਲਣ ਵਾਲਾ ਵੀਰ ਲੈਂਦਾ ਤੇ ਕੋਈ ਘਾਟੇ ਵਾਲਾ ਸੌਦਾ ਨਹੀਂ। ਇਹਨਾਂ ਨੇ ਮਹੀਨੇ ਮਹੀਨੇ ਤੱਕ ਸੀਮਨ ਲੈ ਲੈਣਾ ਤਿੰਨੇ ਵੱਛੀਆਂ ਨੇ। ਜਿਹੜੀ ਇੱਕ ਵੱਛੀ ਹੈ ਥੋੜੀ ਜਿਹੀ 2 ਨੰਬਰ ਤੇ ਵਿਖਾਈ, ਥੋੜਾ ਬੱਚਾ ਛੋਟਾ ਤੇ
ਸਭ ਉਹਦਾ ਵੀ ਰੇਟ ਵੀ ਉਹਦਾ ਉਹੋ ਜਿਹਾ ਤੈਨੂੰ ਦੱਸਾਂਗੇ।
ਠੀਕ ਆ, ਠੀਕ ਆ। ਬਾਈ ਤੋਂ ਆਪਾਂ ਰੇਟ ਵੀ ਅੱਜ ਜਾਇਜ਼ ਕਰਾਵਾਂਗੇ, ਵੀਡੀਓ ਦੇ ਵਿੱਚ ਆਫਰ ਹੀ ਕਰਾਵਾਂਗੇ ਵੀ ਕੋਈ ਚਾਰ ਵੱਛੀਆਂ ਲੈਂਦਾ, ਆਪਾਂ ਬਾਈ ਤੋਂ ਉਹੋ ਜਿਹਾ ਮਾਨਤਾਨ ਕਰਾ ਲਾਂਗੇ। ਤੇ ਜਿਹੜੀ 4 ਨੰਬਰ ਤੇ ਵੱਛੀ ਦੀਂਦੀ ਆ, ਉਹ ਮੈਨੂੰ ਸਾਰਿਆਂ ਦੇ ਵਿੱਚੋਂ ਬਾਈ ਚੰਗੀ ਲੱਗਦੀ ਹੈ ਨਾ।
ਬਾਈ ਪੂਰੀ ਚੰਗੀ।
ਕੱਢ ਲਿਆ ਬਾਹਰ, ਵੱਛੀ ਬਹੁਤ ਟੌਪ ਦੀ ਹੈ ਵੀ, ਰੰਗ ਪ੍ਰਿੰਟ ਬਹੁਤ ਸੋਹਣਾ।
ਚੱਲ ਬਈ।
ਤੇ ਬਾਕੀ ਜਿਹੜੇ ਲਾਲ ਆ ਬਾਈ, ਉਹ ਉਹਦੇ ਕਹਿਣ ਨੂੰ ਰੂੜੀਆਂ 'ਚ ਜਗਦੇ ਆ ਹਨਾ। 4 ਨੰਬਰ ਤੇ ਖੜੀ ਆ ਕੰਨੀ ਤੇ, ਤੇ ਚਾਰਾਂ ਚੋਂ ਲਹਿਦੀ ਆ।
ਹਾਂ ਬਾਈ, ਇਹ ਉਰੇ ਦੀ ਹੋ ਜਾ ਪੁੱਤ।
ਲਿਆ ਬਾਈ ਲਿਆ, ਕੋਈ ਨਹੀਂ, ਥੋੜਾ ਥਾਂ।
ਕੋਈ ਨੀ।
ਦੇਖੋ ਜੀ, ਫੇਸ ਕੁਆਲਿਟੀ ਦੇਖੋ ਜੀ ਮਿੱਤਰੋ, ਘੋੜੀ ਵਰਗੀ ਆ, ਪੂਰੀ ਹੁੰਦਲ ਹੇਲ ਆ। ਬਾਈ ਕਿੰਨੀ ਉਮਰ ਹੈ ਇਹਦੀ?
ਬਾਈ ਇਹ ਹੈਗੀ 11 ਮਹੀਨੇ ਖੀਰੀ ਬਈ, ਕੱਚੀ ਖੀਰੀ।
ਖੀਰ ਗਈ, ਖੀਰ ਗਈ ਇਹ ਵੀ? ਠੀਕ ਆ, ਬਾਈ ਕਹਿੰਦਾ ਵੀ 11 ਮਹੀਨੇ ਦੀ ਉਮਰ ਆ। ਦੇਖੋ ਬਾਈ, ਪੂਰੀਆਂ ਝੋਟੇ ਵਰਗੀ ਪਈ ਆ, ਕਿਸੇ ਗੱਲੋਂ ਕੋਈ ਲਿੱਸੀ ਲਾਮੀ ਨਹੀਂ, ਕੋਈ ਹੰਬੀ ਜਿਹੀ ਨਹੀਂ ਗੀ।
ਹਾਂ, ਇਹ ਬਾਈ
ਤੇ ਚਾਰ ਹੀ ਥਣ, ਝੋਲੀ ਆਏ ਆ, ਗੱਭਣ ਵਾਲੀ ਭੁਲੇਖਾ ਪਾਉਂਦੀ ਆ।
ਹਾਂ ਪੂਰੀ ਝੋਲੀ।
ਫੇਸ ਕੁਆਲਿਟੀ ਦੇਖੋ ਜੀ, ਬਹੁਤ ਸੋਹਣੀ ਫੇਸ ਕੁਆਲਿਟੀ ਹੈ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ ਤੇ ਸੀਮਨ ਲੈਣ ਦੇ ਪੂਰੀ ਕਾਬਲ ਆ।
ਉਰੇ ਨੂੰ ਹੋ ਜਾ।
ਤੇ
ਇਹ ਬਾਈ ਹੀਟ ਇੱਕ ਵਾਰੀ ਕੱਢਿਆ ਹੀ ਆਪਾਂ, ਤਾਰਾਂ ਤੇ ਭਰਾਇਆ ਨਹੀਂ ਟੀਕਾ।
ਠੀਕ ਹੈ, ਜਾਣੀ ਕਿ ਇੱਕ ਵਾਰੀ ਹੀਟ ਕੱਢਿਆ ਹੀ, ਕੋਈ ਵੀ ਭਰਾ ਇਸ ਤੋਂ ਬਾਅਦ ਅਗਲੀ ਹੀਟ ਤੇ ਆਪਦੀ ਚੁਆਇਸ ਦਾ ਟੀਕਾ ਲਵਾ ਸਕਦਾ।
ਹਾਂ ਕੱਢਿਆ ਹੀ। ਹਾਂ ਪੂਰੇ ਵਜਨ ਵਾਲੀ ਆ, ਪੂਰੀ ਲੈ ਪੂਰੇ ਬਰੀਡ ਚ ਆ ਬਾਈ।
ਪਰ ਬੱਚੀ ਬਹੁਤ ਟੌਪ ਦੀ ਹੈ ਹਨਾ ਬਾਈ, ਬੱਚੀ ਬਹੁਤ ਟੌਪ ਦੀ ਹੈ। ਇਹ ਫਾਰਮ ਦੀ ਹੈ ਬਾਈ ਇਹ ਵੀ?
ਇਹ ਫਾਰਮ ਦੀ ਆ ਬਾਈ।
ਠੀਕ ਆ, ਬਾਈ ਕਹਿੰਦਾ ਵੀ ਫਾਰਮ ਦੀ ਆ।
ਝੋਲੀ ਵੇਖ ਬਾਈ,
ਝੋਲੀ ਤਾਂ ਬਾਈ ਐਂ ਆ ਜਿਵੇਂ 4-5 ਮਹੀਨੇ ਦੀ ਗੱਭਣ ਹੁੰਦੀ ਆ, ਪੈਰ ਨਹੀਂ ਲੱਗਣ ਦਿੰਦੀ ਬਾਈ ਦੇ।
ਐ ਵੇਖ। ਆ ਜਾ।
ਪੂਰੀਆਂ ਹੁੰਦਲ ਹੇਲ ਵੱਛੀਆਂ। ਲੈ ਚੱਲ ਬਾਈ ਉੱਥੇ ਬੰਨ ਲਾ, ਪੈਰ ਨਾ ਵੱਢ ਦੇ।
ਨਹੀਂ ਨਹੀਂ ਨਹੀਂ,
11 ਮਹੀਨੇ ਦੀ ਉਮਰ ਆ ਬਾਈ ਕਹਿੰਦਾ, ਤੇ ਫਾਰਮ ਦੀਆਂ ਵੱਛੀਆਂ ਦੋ, ਤੇ ਦੋ ਬਾਈ ਕਹਿੰਦਾ ਆਪਾਂ ਲਈਆਂ ਘਰੋਂ ਕਿਸੇ ਦੇ। ਬਹੁਤ ਸੋਹਣੀ ਵੱਛੀ ਆ, ਬੇਲ ਬੂਲ ਬਹੁਤ ਲੰਬੀ ਆ, ਐ ਬੱਸ ਵਰਗੀ ਲੰਬੀ ਪਈ ਆ।
ਆ ਜਾ।
ਤੇ ਬਾਡੀ ਬਣਤਰ ਜਿਹੜੀ ਬਹੁਤ ਵਧੀਆ, ਬਾਡੀ ਵੇਟ ਵੀ ਬਹੁਤ ਸੋਹਣਾ, ਕੋਈ ਕਿਸੇ ਗੱਲੋਂ ਹੱਥ ਧਰਾ ਨਹੀਂ, ਕੋਈ ਵੱਛੀ ਕੋਈ ਜ਼ਿਆਦਾ ਲਿੱਸੀ ਲਾਵੀਂ ਨਹੀਂ, ਤੇ ਸਾਰੀਆਂ ਇੱਕ ਦੂਜੀ ਤੋਂ ਚੜ੍ਹਦੀਆਂ ਹੀ ਆ ਬਾਈ।
ਨਹੀਂ ਪੂਰੀ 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 ਰਾਜੀ ਆ ਬਾਈ।
ਹਾਂ ਹਨਾ। ਤੇ ਬਾਈ ਆਪਾਂ ਜੇ ਚਾਰਾਂ ਦੀ ਰੇਟ ਡਿਮਾਂਡ ਦੀ,
ਹਾਂ ਇਹਦੀ ਬਾਈ ਇਹਦੇ ਇਹ ਦਿਖਾ ਦੇ ਥੱਲੇ ਝੋਲੀ ਦਿਖਾ ਦੇ ਆ ਪੁੱਤ।
ਹਾਂ ਦਿਖਾ ਦੇ, ਝੋਲੀ ਦਿਖਾ ਦਿੰਦੇ, ਮਾੜੀ ਪੂਛ ਫੜ ਲਈ ਕੋਈ ਨੀ। ਵੇਖੋ ਜੀ, ਚਾਰ ਹੀ ਥਣ ਤੇ ਮੋਟੇ ਮੋਟੇ ਥਣ ਤੇ ਝੋਲੀ ਬਹੁਤ ਸੋਹਣੀ ਹੈ, ਜਿਵੇਂ ਗੱਭਣ ਹੁੰਦੀ ਆ 5-4 ਮਹੀਨਿਆਂ ਦੀ ਆਏ ਹੈ ਨਾ ਬਾਈ।
ਹਾਂ ਬਾਈ ਪੂਰੀ ਝੋਲੀ ਆਈ ਬੱਚੇ ਆ,
ਸੁੱਖ ਰੱਖੇ ਪ੍ਰਮਾਤਮਾ, ਕੋਈ ਵੀ ਵੀਰ ਲੈਂਦਾ ਮਿਹਨਤ ਕਰੂਗਾ ਇਹਨਾਂ ਤੇ, ਤੇ ਮਿਹਨਤ ਦਾ ਇਹ ਫਲ ਪਾਉਣਗੀਆਂ, ਕੋਈ ਐਂ ਘਾਟੇ ਵਾਲਾ ਸੌਦਾ ਨਹੀਂ। ਤੇ ਵੱਛੀ ਇਹ ਲੱਖੋਂ ਬਾਹਰ ਜਾਣੀ ਹੈ ਬਾਈ ਜਿੱਦੇ ਤਿਆਰ ਹੋ ਗਈ ਹੈ ਨਾ।
ਬਹੁਤ ਪੂਰੀ ਚੰਗੀ ਬੱਚੀ ਆ ਬਾਈ।
ਮਹਾਰਾਜ ਉਮਰ ਲਾਵੇ, ਬਹੁਤ ਚੰਗੀਆਂ ਜਾਤ ਪਾਤ ਵਾਲੀਆਂ ਵੱਛੀਆਂ, ਚਾਰ ਨਗ ਆ ਬਾਈ ਕੋਲੇ, ਚਾਰੇ ਪੂਰੇ ਟੌਪ ਦੇ ਆ। ਤੇ ਆਪਾਂ ਹੁਣ ਇਹਨਾਂ ਦੀ ਸੀਮਨਾਂ ਬਾਰੇ ਜਾਣਕਾਰੀ ਆਪਾਂ ਬਾਈ ਤੋਂ ਪੁੱਛ ਲਈ, ਉਮਰ ਅਮਰ, ਤੇ ਬਾਈ ਤੋਂ ਆਪਾਂ ਲੈਂਦੇ ਆ ਇਹਦੇ ਰੇਟ ਬਾਰੇ ਜਾਣਕਾਰੀ। ਬਾਈ ਇਹਨਾਂ ਦੀ ਫਿਰ ਡਿਮਾਂਡ ਕੀ ਕਰਦੇ ਆ?
ਬਾਈ ਜਿਹੜੀ ਆਹਾ ਵੱਛੀ ਆ ਕਾਲੇ ਰੰਗ ਦੀ, ਇਹਦਾ ਰੇਟ ਕੋਈ ਮਰਜ਼ੀ ਕੁਛ ਕਰਾ ਲਓ, ਇਹਦਾ ਆਪਾਂ 18,000 ਰੁਪਏ ਦੀ ਕੋਈ ਦੇ ਦੇਣੀ ਆ
ਹਾਂਜੀ ਹਾਂਜੀ, ਠੀਕ ਆ। ਲਓ ਵੀ ਮਿੱਤਰੋ, ਪੂਰੀ ਕੋਠੇ ਜਿੱਡੀ ਵੱਛੀ ਹੈ ਤੇ ਬਾਈ ਦੇ ਮੋਢੇ ਤੱਕ ਆਉਂਦੀ ਆ।
ਪੂਰੇ।
ਤੇ ਬਾਈ ਕਹਿੰਦਾ ਵੀ ਹਾਂ ਟੀਕਾ ਜਮਾ ਸੀਮਨ ਲੈਣ ਦੇ ਕਾਬਲ ਆ, ਵੇਟ ਬੂਟ ਬਹੁਤ ਸੋਹਣਾ, ਕੋਈ ਲਿੱਸੀ ਲਾਵੀਂ ਨਹੀਂ।
ਹਾਂ ਟੀਕੇ ਦੇ ਕਾਬਲ ਆ ਬਾਈ।
ਬਾਈ ਕਹਿੰਦਾ ਵੀ ਮੁੱਲ ਜੋ ਮਰਜ਼ੀ ਕਰਾ ਲਓ, 18,000 ਰੁਪਏ ਦੀ ਆਪਾਂ ਦੇ ਦੇਣੀ ਆ। ਤੇ ਮਾਨਤਾਨ ਬਾਈ ਹੋ ਜੂ ਘਰੇ ਆਏ ਇਹਦਾ?
ਘਰੇ ਆਏ ਦਾ ਬਾਈ 1000 ਰੁਪਏ ਦਾ ਮਾਨਤਾਨ ਕਰ ਦੂੰ ਇਹਦਾ, 1000 ਦਾ ਕਰ ਦੂੰ
ਬਾਈ ਦੇ ਰੇਟ ਬਿਲਕੁਲ ਜੈਨੂਅਨ ਹੁੰਦੇ ਆ। ਠੀਕ ਆ, ਬਾਈ ਕਹਿੰਦਾ 1000 ਛੱਡ ਦਾਂਗੇ ਜੇ ਕੋਈ ਆਪਣੀ ਵੀਡੀਓ ਵੇਖ ਕੇ ਭਰਾ ਵੀ ਫੋਨ ਲਾਉਂਦਾ।
ਕੋਈ।
ਤੇ ਬਾਈ ਜਿਹੜੀ ਫਿਰ ਇਹ 2 ਨੰਬਰ ਤੇ ਵੱਛੀ ਆ?
ਜਿਹੜੀ ਆਹ 2 ਨੰਬਰ ਵਾਲੀ ਆ ਬਾਈ।
ਹਾਂਜੀ।
ਰੇਟ ਕੋਈ ਮਰਜ਼ੀ ਕਰਾ ਲਓ।
ਹਾਂਜੀ।
ਆਪਾਂ ਇਹ 19,000 ਦੀ ਦੇ ਦੇਣੀ ਆ।
ਲਓ ਵੀ ਮਿੱਤਰੋ, ਡੱਬੀ ਵੱਛੀ ਆ, ਕਬੂਤਰੀ ਦਾ ਬੱਚਾ, 19,000 ਰੁਪਏ ਦੇ ਵਿੱਚ ਮਿਲ ਜੂਗੀ। ਬਾਈ ਕਹਿੰਦਾ ਰੇਟ ਜੋ ਮਰਜ਼ੀ ਮੰਗਣ ਨੂੰ ਮੰਗੀ ਚੱਲੋ, 19,000 ਦੀ ਦੇ ਦਾਂਗੇ। ਤੇ 3 ਨੰਬਰ ਤੇ ਬਾਈ ਜਿਹੜੀ ਨੁਕਰੀ ਵਛੇਰੀ ਆ?
ਜਿਹੜੀ ਆਹ ਬਈ ਵੱਛੀ ਆ 3 ਨੰਬਰ ਵਾਲੀ, ਰੇਟ ਜਿਹੜਾ ਮਰਜ਼ੀ ਕਰਾ ਲਓ, 28,000 ਰੁਪਏ ਦੀ ਵੱਛੀ ਦੇ ਦੇਣੀ ਆਪਾਂ।
ਹਾਂਜੀ ਹਾਂਜੀ। ਹਾਂਜੀ। ਲਓ ਵੀ ਮਿੱਤਰੋ, ਬਾਈ ਕਹਿੰਦਾ ਰੇਟ ਜੋ ਮਰਜ਼ੀ ਕਰ ਲਓ, 28,000 ਰੁਪਏ ਦੀ। ਬਾਈ ਨੇ ਬਸ ਕੱਲੀ ਸੰਭਾਈ ਹੋਈ ਲਈ ਆ ਇੱਕ ਹਿਸਾਬ ਨਾਲ। ਜੇ ਆਪਾਂ ਕਿਸੇ ਵੀ ਭਰਾ ਨੇ ਸਾਂਭੀਆਂ ਤੇ 40-40 ਹਜ਼ਾਰ ਦਾ ਤਾਂ ਦੁੱਧ ਵੀ ਪੀ ਕੇ ਹੋਣਗੀਆਂ ਬਾਈ, 30-30 ਹਜ਼ਾਰ ਦਾ, ਹੈਨਾ?
ਬਾਈ ਬਾਈ ਇਹ ਖਾ ਕੇ ਹੀ ਬਣਦੀਆਂ, ਖਾ ਕੇ ਬਣਦੀਆਂ, ਦੁੱਧ ਚੰਗਾ ਪੀ ਕੇ ਫੇਰ ਹੀ ਬਣਦੀਆਂ।
ਖਾ ਕੇ ਬਣਦੀਆਂ, ਸਹੀ ਗੱਲ ਆ ਵੀ ਜਾਣੀ ਕਿ ਫੇਰ ਹੀ ਬਣਦੀਆਂ।
ਹੁਣ ਜਿਹੜੇ ਬੱਚੇ ਨੂੰ ਦੁੱਧ ਨਹੀਂ ਛੱਡਦੇ ਬਈ, ਉਹ ਐਡੀ ਵੱਛੀ ਕਿੱਥੋਂ ਬਣ ਜੂਗੀ
ਸਹੀ ਗੱਲ ਆ ਬਾਈ। ਜਿਹੜੀ ਆਹ ਵੱਛੀ ਦਾ ਫਿਰ ਕੀ ਡਿਮਾਂਡ ਆ?
ਬਈ? ਇਹ ਵੱਛੀ ਦਾ ਜੇ ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ, ਮੁੱਲ ਤਾਂ 35,000 ਆ।
ਹਾਂਜੀ ਹਾਂਜੀ। ਠੀਕ ਹੈ।
ਜਿਹੜਾ ਬੰਦਾ ਵੀਡੀਓ ਵੇਖ ਕੇ ਆਊਗਾ ਬਈ 33,000 ਰੁਪਏ ਦੇ ਦੇਣੀ ਆ ਉਹਨੂੰ,
ਹਾਂਜੀ। ਲਓ ਵੀ ਮਿੱਤਰੋ, ਬਾਈ ਕਹਿੰਦਾ 2000 ਹੋਰ ਮਾਨ ਕਰਾਂਗੇ ਜੇ ਕੋਈ ਵੀ ਵੀਰ ਵੀਡੀਓ ਵੇਖ ਕੇ ਆਉਂਦਾ।
ਮਾਣ ਕਰਾਂਗੇ 2000 ਰੁਪਿਆ
ਫਾਰਮ ਦੀ ਵੱਛੀ ਆ, ਬਹੁਤ ਚੰਗੀ ਬਰੀਡ ਆ, ਜਾਤ ਨਸਲ ਪੂਰੀ ਓਕੇ ਦੀ ਰਿਪੋਰਟ ਆ, ਤੋਰਾ ਤਾਰਾ ਜਮਾ ਓਕੇ ਆ।
ਬਾਈ।
ਫੇਸ ਕੁਆਲਿਟੀ ਦੇਖੋ, ਬੈੜ ਬਹੁਤ ਸੁਨੱਖੀ ਬਣੂਗੀ ਤੇ ਚੰਗਾ ਵੇਟ ਬੂਟ ਬਹੁਤ ਸੋਹਣਾ, ਕੱਦ ਕਾਠ ਵਾਲੀ ਆ, ਚੰਗੇ ਵਜਨ ਵਜੂਦ ਵਾਲੀ।
ਜਮੇ ਬਾਈ ਕੰਨ ਆ ਜਿਹੜਾ, ਕੰਨ ਵੇਖ,
ਤੇ ਬਾਈ ਕਹਿੰਦਾ ਮੁੱਲ ਇਹਦਾ ਹੈਗਾ 35,000, 33,000 ਰੁਪਏ ਦੀ ਆਪਾਂ ਦੇ ਦਾਂਗੇ।
33 ਦੀ ਦੇ ਦਿਆਂਗੇ ਜਿਹੜਾ।
ਬਾਈ ਜੇ ਕੋਈ ਚਾਰੇ ਵੱਛੀਆਂ ਤੇਥੋਂ ਇਕੱਠੀਆਂ ਲੈਂਦਾ ਫੇਰ ਕੀ ਮਾਨਤਾਨ?
ਜੇ ਚਾਰੇ ਇਕੱਠੀਆਂ ਲੈਂਦਾ ਵੀ 88 ਦੀਆਂ ਦੇ ਦੇਣੀਆਂ ਚਾਰੇ,
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਕੱਲੀ ਕੱਲੀ ਦਾ ਰੇਟ ਤੁਸੀਂ ਆਪਦਾ ਜੋੜ ਘਟਾਇਓ ਕਰ ਲਿਓ, ਤੇ ਪਰ ਬਾਈ ਕਹਿੰਦਾ ਵੀ ਆਪਾਂ ਤੁਹਾਨੂੰ ਚਾਰਾਂ ਦਾ ਪੁੱਛਤਾ। ਬਾਈ ਕਹਿੰਦਾ ਜੇ ਕੋਈ ਚਾਰੇ ਵੱਛੀਆਂ ਚਾਰੇ ਨਾਲ ਇਕੱਠੇ ਲਊਗਾ 88,000 ਦੀ, 88,000 ਰੁਪਏ ਦੇ ਦੇ ਦਾਂਗੇ।
88,000 ਦੇ ਦੇ ਦਿਆਂਗੇ, 88 ਦੇ ਦੇ ਦਿਆਂਗੇ।
ਲਓ ਵੀ ਮਿੱਤਰੋ, ਅੱਜ ਪੂਰਾ ਬਾਈ ਨੇ ਆਫਰ ਕੀਤਾ, ਚਾਰ ਨਗ ਆ ਬਾਈ ਕੋਲੇ, ਤੇ ਲਾ ਲਓ ਜਲਦੀ ਜਲਦੀ ਫੋਨ, ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤੇ ਕਰ ਲਓ ਹੱਥ ਹੇਠ ਵੱਛੀਆਂ, ਚਾਰੇ ਨਗ ਪੂਰੇ ਓਕੇ ਦੀ ਰਿਪੋਰਟ ਆ। ਤੇ ਬਾਈ ਦੇ ਭਾਅ ਹੁੰਦੇ ਆ ਜਿਹੜੇ ਬਿਲਕੁਲ ਜੈਨੂਅਨ ਹੁੰਦੇ ਆ ਰੇਟ। ਬਾਈ ਜਾਇਜ਼ ਕਮਾਈ ਕਰਦਾ, ਗੁਰਸਿੱਖ ਵੀਰ ਆ ਤੇ ਵਧੀਆ ਸੋਹਣਾ ਕੰਮ ਆ ਭਰਾ ਦਾ। ਤੇ ਬਾਈ ਦਾ ਨੰਬਰ ਚੱਲਦਾ ਸਕਰੀਨ ਤੇ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।